ਹੈਲੋ, ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਹਰਦੀਪ ਸਿਲਾਈ ਕਢਾਈ ਸੈਂਟਰ। ਹਾਂਜੀ, ਅੱਜ ਆਪਾਂ ਜਿਹੜੇ ਸੂਟਾਂ ਦੀ ਵੀਡੀਓ ਲੈ ਕੇ ਆਪਾਂ ਆਪਦੇ ਇੱਥੇ ਸਟਿਚ ਕੀਤੇ ਨੇ boutique ਤੇ। ਹਾਂਜੀ, ਇਹਦੇ ਵਿੱਚ ਕੁਛ ਕੁ ਪਲਾਜੋ ਸੂਟ ਨੇ, ਕੁਛ ਕੁ ਸਿੰਪਲ ਸਲਵਾਰ ਸੂਟ ਨੇ, ਹਨਾ। ਜ਼ਿਆਦਾਤਰ ਪਲਾਜੋ ਸੂਟ ਬਣਾਏ ਜਾਂਦੇ ਨੇ ਜਾਂ ਫਿਰ ਸਿੰਪਲ ਸਲਵਾਰ ਸੂਟ ਬਣਾਏ ਜਾਂਦੇ ਨੇ। ਅੱਜ ਅਸੀਂ ਉਹਨੂੰ ਤੁਹਾਨੂੰ ਉਹਦੇ ਬਾਰੇ ਅਸੀਂ ਦੱਸਦੇ ਹਾਂ। ਹਾਂਜੀ, ਇਹ ਪਹਿਲਾ ਪਲਾਜੋ ਸੂਟ ਆ। ਇਹ ਆਪਾਂ ਨੇ ਪੈਂਟ ਪਲਾਜੋ ਬਣਾਏ ਦੇ ਅੱਗੇ ਬੋਕਰਮ ਵਾਲੀ ਬੈਲਟ ਲਾ ਕੇ ਤੇ ਬੈਕ ਸਾਈਡ ਇਹਦੇ ਇਲਾਸਟਿਕ ਆ। ਤੇ ਇਹ ਇਹਦੇ ਨਾਲ ਕਮੀਜ਼ ਆ। ਇਹਦੇ ਅੱਗੇ ਘੇਰੇ ਤੇ ਇਦਾਂ ਡਿਜ਼ਾਈਨ ਬਣਾਇਆ। ਇਹਦੀ ਲੈਂਥ, ਜਿਹੜੇ ਇਦਾਂ ਦੇ ਸੂਟ ਆਉਂਦੇ ਆ ਨਾ, ਇਹਨਾਂ ਦੀ ਲੈਂਥ ਬਹੁਤ ਘੱਟ ਹੁੰਦੀ ਆ। ਇੱਕ ਇਹ ਸਾਈਜ਼ ਸੀ ਜਿਹੜਾ ਉਹ ਹੈਵੀ ਸੀ, ਇਹਦੇ ਕਰਕੇ ਆਪਾਂ ਜਿਹੜਾ ਇਹਦਾ ਪਲਾਜੋ ਦਾ ਕੱਪੜਾ ਸੀ ਉਹ ਫਰੰਟ ਤੇ ਬੈਕ ਦੋਨੋਂ ਸਾਈਡ ਹੀ ਲਾ ਕੇ ਇਹਦੀ ਲੈਂਥ ਪ੍ਰੋਪਰ ਕਰਤੀ, ਜਿੰਨੀ ਲੈਂਥ ਕਸਟਮਰ ਨੂੰ ਚਾਹੀਦੀ ਸੀ। ਆਪਾਂ ਇਹਦੇ ਬਾਹਾਂ ਦੀ ਲੈਂਥ ਵਧਾਉਣ ਵਾਸਤੇ ਇਹਦੀਆਂ ਬਾਹਾਂ ਤੇ ਵੀ ਐਦਾਂ ਲੈਸ ਪਾ, ਇਹ ਪਲਾਜੋ ਦਾ ਕੱਪੜਾ ਪਾ ਕੇ ਇਹੀ ਡਿਜ਼ਾਈਨ ਆਪਾਂ ਨੇ ਇਹਦੇ ਬਾਹਾਂ ਤੇ ਵੀ ਬਣਾਤਾ। ਇਹ ਆਪਣਾ ਪਹਿਲਾ ਸੂਟ ਸੀ। ਇਹ ਆ ਜੀ ਆਪਣਾ ਦੂਜਾ ਸੂਟ। ਹਾਂਜੀ ਹਾਂਜੀ ਇਹ ਆਪਣਾ ਦੂਜਾ ਸੂਟ ਆ ਜੀ। ਇਹ ਵੀ ਆਪਾਂ ਪਲਾਜੋ ਸੂਟ ਹੀ ਰੈਡੀ ਕੀਤਾ। ਇਹਦੇ ਆਪਾਂ ਗਲੇ ਤੇ ਇਦਾਂ ਡਿਜ਼ਾਈਨ ਬਣਾਇਆ, ਇਦਾਂ ਇਹਦੇ ਘੇਰੇ ਤੇ ਡਿਜ਼ਾਈਨ ਆ। ਇਹਦੇ ਨਾਲ ਆਪਾਂ ਨੇ ਪੈਂਟ ਪਲਾਜੋ ਸਟਿਚ ਕੀਤਾ। ਅੱਗੇ ਆਪਾਂ ਨੇ ਬੈਲਟ ਲਗਾਈ ਹੈ, ਪਿੱਛੇ ਇਲਾਸਟਿਕ, ਤੇ ਇਹਦੀ ਆਪਾਂ ਜਿਹੜੀ ਮੂਹਰੀ ਆ ਉਹਦੇ ਤੇ ਐਵੇਂ ਡਿਜ਼ਾਈਨ ਬਣਾਇਆ, ਉਹਦੇ ਤੇ ਆਪਾਂ ਨੇ ਇਦਾਂ ਡਿਜ਼ਾਈਨ ਬਣਾਇਆ। ਇਹ ਆਪਣਾ ਦੂਜਾ ਪਲਾਜੋ ਸੂਟ। ਹਾਂਜੀ, ਇਹ ਆਪਣਾ ਤੀਸਰਾ ਪਲਾਜੋ ਸੂਟ ਆ। ਇਹਦੀ ਆਪਾਂ ਕਟਿੰਗ ਦੀ ਵੀਡੀਓ, ਜਿਹੜੀ ਪਹਿਲੀ ਵੀਡੀਓ ਆਪਣੀ, ਉਹ ਇਸੇ ਸੂਟ ਦੀ ਕਟਿੰਗ ਦੀ ਪਾਈ ਸੀ। ਇਹ ਆਂਟੀ ਦਾ ਸੂਟ ਆ। ਇਹ ਹੈਵੀ ਸਾਈਜ਼ 'ਚ ਥੋੜ੍ਹਾ ਜਿਹਾ ਸੂਟ ਆ। ਇਹਦੇ ਬਾਹਾਂ ਤੇ ਆਪਾਂ ਨੇ ਐਵੇਂ ਦੀ ਪੱਟੀ ਲਾਈ, ਇਹ ਸਿੰਪਲ ਸਟਿਚ ਕੀਤਾ ਤੇ ਇਹਦੇ ਘੇਰੇ ਤੇ ਇਦਾਂ ਸੀਗਾ, ਕਢਾਈ ਦਾ ਸੀਗਾ, ਪੱਟੀ ਲੱਗੀ ਵੀ, ਇਹ ਆਪਾਂ ਸੇਮ ਇਦਾਂ ਹੀ ਲਾਤੀ। ਇਹ ਆਪਾਂ ਐਵੇਂ ਲਾਤੀ। ਹਾਂਜੀ, ਇਹ ਸੀ ਆਪਣਾ ਤੀਸਰਾ ਪਲਾਜੋ ਸੂਟ। ਇਹ ਆ ਜੀ ਆਪਣਾ ਚੌਥਾ ਪਲਾਜੋ ਸੂਟ। ਇਹਦੇ ਵੀ ਆਪਾਂ ਸੇਮ ਪੈਂਟ ਬਣਾਈ ਆ, ਅੱਗੇ ਬੈਲਟ ਲਾ ਕੇ ਤੇ ਬੈਕ ਸਾਈਡ ਇਹਦੇ ਇਲਾਸਟਿਕ ਲਾ ਕੇ। ਇਹਦੀ ਆਪਾਂ ਮੂਹਰੀ ਸਿੰਪਲ ਰੱਖੀ ਆ, ਬਾਟਮ ਤੇ ਇਹਦੇ ਕੁਛ ਨਹੀਂ ਕੀਤਾ। ਇਹ ਇਹਦਾ ਕਮੀਜ਼ ਆ। ਇਹਦੇ ਕਮੀਜ਼ ਤੇ ਇਦਾਂ ਪੱਟੀ ਪਹਿਲਾਂ ਹੀ ਲੱਗੀ ਹੋਈ ਸੀ, ਆਪਾਂ ਇਹੀ ਲਾਤੀ। ਬਾਹਾਂ ਤੇ ਤੇ ਅੱਗੇ ਘੇਰੇ ਤੇ ਇਹ ਆਪਾਂ ਨੇ ਇਦਾਂ ਪੱਟੀ ਲਾ ਕੇ ਪਲਾਜੋ ਨਾਲ ਦੀ ਇਹਨੂੰ ਇਦਾਂ ਡਿਜ਼ਾਈਨ ਕਰਤਾ। ਹਾਂਜੀ, ਇਹ ਉਹਨਾਂ ਦੇ ਸਲਵਾਰ ਸੂਟ ਨੇ, ਇਹ ਉਹਨਾਂ ਦੀ ਮੰਮੀ ਦੇ ਸੂਟ ਨੇ ਤੇ ਇਹ ਸਿੰਪਲ ਸਲਵਾਰ ਸੂਟ ਬਣਾਇਆ ਆਪਾਂ ਨੇ, ਸਲਵਾਰ ਸਿੰਪਲ, ਤੇ ਇਹਦੇ ਇਦਾਂ ਆਪਾਂ ਨੇ ਚਾਕਾਂ ਤੇ ਪਾਈਪਿੰਗ, ਗੁੰਮ ਪਾਈਪਿੰਗ ਕੱਢੀ ਆ, ਜਿਹੜੀ ਬਿਲਕੁਲ ਵਿਜ਼ੀਬਲ ਨਹੀਂ ਹੁੰਦੀ।
ਸੂਟ ਆ ਉਹਨਾਂ ਦਾ ਹੀ, ਇਹ ਵੀ ਸਿੰਪਲ ਸਲਵਾਰ ਸੂਟ ਆ। ਇਹ ਗਰਮੀ ਦੇ ਅਕੋਰਡਿੰਗ ਕਰਕੇ ਵਿੱਚ ਨਹੀਂ ਲਾਈਕ ਕਰਦੇ ਹਨਾ, ਜਿਹਨਾਂ ਨੇ ਨਹੀਂ ਪਾਈਪਿੰਗ ਜਾਂ ਕੁਝ ਵੀ ਲੈਸਾਂ ਵਗੈਰਾ। ਥੋੜ੍ਹੀ ਜਿਹੀ ਵੱਡੀ ਏਜ ਦੇ ਨੇ ਆਂਟੀ ਜਿਨ੍ਹਾਂ ਦੇ ਸੂਟ ਨੇ, ਉਹਨਾਂ ਨੇ ਇਹਨਾਂ ਨੂੰ ਸਿੰਪਲ ਰੱਖਣ ਵਾਸਤੇ ਹੀ ਕਿਹਾ ਸੀ। ਆਪਾਂ ਉਦਾਂ ਹੀ ਬਣਾਉਣੇ ਜਿੱਦਾਂ ਵੀ ਕਸਟਮਰ ਮੰਗਦਾ। ਇਹ ਇਦਾਂ ਸੀ, ਇਹਦੇ ਗਲੇ ਤੇ ਇਦਾਂ ਪਹਿਲਾਂ ਹੀ ਇਹ ਨੈਕ ਇਦਾਂ ਬਣਿਆ ਹੋਇਆ ਸੀ। ਆਪਾਂ ਸਿਰਫ ਇਹ 'ਤੇ ਸਿੰਪਲ ਨੈਕ ਬਣਾ ਕੇ ਤੇ ਸਿੰਪਲ ਹੀ ਰੱਖੇ ਇਹਨਾਂ ਨੂੰ, ਸਿੰਪਲ ਹੀ ਇਹਦੇ ਨਾਲ ਸਲਵਾਰ ਸਟਿਚ ਕੀਤੀ ਹੈ। ਇੱਕ ਸੂਟ ਸਲਵਾਰ ਸੂਟ ਇਹ ਆ ਜੀ, ਇੱਕ ਹਾਂਜੀ, ਇੱਕ ਸਲਵਾਰ ਸੂਟ ਇਹ ਆ। ਇਹ ਵੀ ਉਹਨਾਂ ਨੇ ਗਰਮੀ ਦੇ ਅਕੋਰਡਿੰਗ ਸਿੰਪਲ ਹੀ ਬਣਾਉਣ ਕਿਹਾ ਸੀ। ਇਹ ਸੂਟ ਵੀ ਆਪਾਂ ਜਮਾਂ ਸਿੰਪਲ ਰੈਡੀ ਕੀਤਾ ਤੇ ਇਹਦੇ ਨਾਲ ਵੀ ਆਪਾਂ ਨੇ ਸਲਵਾਰ ਹੀ ਸਟਿਚ ਕੀਤੀ ਆ। ਅਗਲਾ ਸੂਟ ਆਪਣਾ ਇਹ ਆ, ਇਹ ਮਹਿਰੂਨ ਕਲਰ ਦਾ ਸੂਟ ਆ। ਇਹ ਵੀ ਆਪਾਂ ਸਿੰਪਲ ਸਲਵਾਰ ਸੂਟ ਹੀ ਸਟਿਚ ਕੀਤਾ, ਕਿਉਂਕਿ ਜਿੱਦਾਂ ਦੇ ਉਹਨਾਂ ਨੇ ਕਿਹਾ ਸੀ ਆਪਾਂ ਨੇ ਉੱਦਾਂ ਦੇ ਸਟਿਚ ਕੀਤੇ ਆ। ਇਹ 'ਤੇ ਆਪਾਂ ਸਿਰਫ ਇੱਕ ਇਹਦੇ ਵੀ ਆਪਾਂ ਸਿਰਫ ਇੱਕ ਕਰੀਮ ਕਲਰ ਇਹ 'ਚੋਂ ਉਠਾ ਕੇ ਤੇ ਸਿੰਪਲ ਪਾਈਪਿੰਗ ਇਹਦੇ ਗਲੇ ਤੇ, ਬਾਹਾਂ ਤੇ ਤੇ ਚਾਕਾਂ ਤੇ ਆਪਾਂ ਨੇ ਲਗਾਈ ਆ। ਇਹ ਸਲਵਾਰ ਤਾਂ ਉਹਨਾਂ ਦੀ ਰੈਡੀ ਹੋ ਗਈ, ਕਮੀਜ਼ ਹਜੇ ਤਰਪਾਈ ਨੂੰ ਗਿਆ ਹੋਇਆ ਜੀ। ਇਹ ਸਾਰੇ ਸੂਟ ਜਿਹੜੇ ਸਟਿਚ ਕੀਤੇ ਨੇ, ਇਹ ਆਪਾਂ ਅੱਜ ਭੇਜਣੇ ਸੀ, ਇਹਦੇ ਕਰਕੇ ਆਪਾਂ ਨੇ ਅੱਜ ਵੀਡੀਓ ਬਣਾਈ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਵਧੀਆ ਵਧੀਆ ਕਮੈਂਟ ਕਰੋ। ਅਸੀਂ ਨਿੱਤ ਨਵੀਂ ਵੀਡੀਓ ਪਾਇਆ ਕਰਾਂਗੇ। ਜਿਹੜੀ ਅੱਜ ਵੀਡੀਓ ਪਾਵਾਂਗੇ, ਉਹ ਆਪਾਂ ਅੱਜ ਪਾਵਾਂਗੇ ਲੈਕਰਾ ਫਿਊਜ਼ਿੰਗ ਤੇ। ਉਹ ਬਹੁਤ ਸਸਤੀ ਪੈਂਦੀ ਆ ਤੇ ਸੂਟਾਂ ਦੇ, ਕਾਟਨ ਦੇ ਸੂਟਾਂ ਨੀਚੇ ਲੱਗਦੀ ਆ। ਉਹ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। Thank you.